ਸਬ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ ਇੱਕ ਬੱਚੀ ਦਾ ਜਨਮ ਹੋਇਆ ਸੀਜ਼ੇਰੀਅਨ ਡਿਲੀਵਰੀ ਨਾਲ ਇੱਥੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕুইਪਡ ਥੀਏਟਰ ਸਾਨੂੰ ਮਿਲਿਆ ਜਿੱਤੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ہمارا ਸਕਸੈਸਫੁਲ ਹੋਇਆ ਥੈਂਕ ਯੂ ਇਹਨੇ ਵੀ ਪਹਿਲਾਂ ਜਿੱਦਾਂ ਜੀਨੋ ਗਬਰੀਆ ਹਸਪਤਾਲ ਨੂੰ ਲਈਏ ਸਾਰੇ ਪਰੇਸ਼ਾਨ ਉੱਥੇ ਹੋ ਗਏ ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ ਉਹ ਸਾਰੇ ਹੀ ਕੇਸਸ ਉੱਥੇ ਕੀਤੇ ਜਾ ਸਕਦੇ ਆ ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਸਟ੍ਰੈਕਟ ਮੀ ਗਾਲ ਬਲੇਡਰ ਜੋ ਵੀ ਕੇਸ ਹੈਗੇ ਆ ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ ਦੋਨੋਂ ਠੀਕ ਨੇ ਜੀ ਹਾਂਜੀ ਮਾਂ ਤੇ ਬੱਚਾ ਦੋਨੋਂ ਸਸਥ ਹੈਗੇ ਆ ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ ਜਿਹਨੂੰ ਹੁਣ ਆਪਾਂ ਮਾਨ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ 10 ਸਾਲ ਤੋਂ ਬੰਦ ਸੀਗਾ ਅੱਜ ਉਹਨੂੰ ਵਿਦੇਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ ਉਹ ਅੱਜ ਇੱਥੇ ਹੋਈ ਆ ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ ਦਾਣਿਕ ਜਾਗਰਣ ਤੋਂ ਦਿਨਾਂ ਲਗਰ ਬੇਸਡ ਨੇ ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਪੇ ਨੂੰ ਮੁਬਾਰਕ ਦੇਣਾ ਕਿ ਲక్ష్ਮੀ ਦਾ ਆਗਮਨ ਹੋਇਆ ਬੇਟੀ ਆਈ ਆ ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਵਿਧਰਾਓ ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਸ ਏਰੀਅਮ ਦੀ ਕੀਤੀ ਆ ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਲਹਾਨਸ ਕੋ ਇੱਥੇ ਨੇ ਸਾਡੇ ਬਾਕੀ ਲੇਡੀ ਡਾਕਟਰ ਸਹਿਬਾਨ ਔਰ ਅੰਡਰ ਦਿਸ ਸੁਪਰਵੀਜ਼ਨ ਆਫ आवर ਐਸਐਮਓ ਡਾਕਟਰ ਵਿਨੋਦ ਮਹਾਜਨ ਜੀ ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿਨਾਂ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ 10 ਸਾਲ ਬਾਅਦ ਇਹ ਸਰਜਰੀ ਹੋ ਰਹੀ ਆ ਔਰ ਸ਼ੰਕਰ ਜੀ ਤੁਸੀਂ ਵੀ ਲੱਕੀਓ ਵੀ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ ਅੱਜ ਉਹ ਚਾਲੂ ਹੋ ਗਿਆ ਸੋ ਪਰਮੇਸ਼ਵਰ ਕਰੇ ਮੇਰਾ ਗਰਦਾਸਪੁਰ ਦੇ ਲੋਕਾਂ ਨਾਲ ਵਾਦਾ ਸੀ ਕਿ ਆਪਾਂ ਪ੍ਰਾਣਾ ਹਸਪਤਾਲ ਪੂਰੇ ਜ਼ੋਨ ਨਾਲ ਸ਼ੁਰੂ ਕਰਾਂਗੇ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ 2022 ਦੇ ਵਿੱਚ ਸਾਡੀ ਸਰਕਾਰ ਬਣੀ ਤੇ 6 ਸਤੰਬਰ ਨੂੰ 2022 ਚ 10 ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ 23 5 ਪੰਜਵੇਂ ਮਹੀਨੇ 2023 ਚ ਆਪਾਂ ਇਹਦਾ ਨੀ ਪੱਤਰ ਰੱਖਿਆ ਤੇ 24 ਦੇ ਵਿੱਚ 15 ਤਿੰਨ 24 ਨੂੰ ਕੰਪਲੀਟ ਕਰਕੇ ਲੋਕਾਵਲ ਸਮਰਪਿਤ ਕਰਤਾ ਜਿੱਥੇ ਸਾਡੀ ਆਪੀਡੀ ਸ਼ੁਰੂ ਹੋ ਗਈ ਐਮਰਜੈਂਸੀ ਸ਼ੁਰੂ ਹੋ ਗਈ ਔਰ ਥੀਟਰ ਜਿਹੜਾ ਉਹ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਇਹਦੇ ਵਿੱਚ ਬਕਾਇਦਾ 에어 ਕੰਡੀਸ਼ਨ ਲਾਏ ਗਏ ਨੇ ਸਾਰੀਆਂ ਇਕਵਿਪਮੈਂਟਸ ਜਿਹੜੀਆਂ ਲੁਰਿੰਦੀ ਨੇ ਜਾਂ ਪੇਸ਼ੈਂਟ ਦੇ ਲਾਈਫ ਸੇਵਿੰਗ ਲਈ ਜ਼ਰੂਰੀ ਨੇ ਉਹ ਸਾਰੀਆਂ ਇਕਵਿਪਮੈਂਟ ਜੜੀਆਂ ਨੇ ਇੱਥੇ ਮੁਹੱਈਆ ਨੇ ਔਰ ਮੈਂ ਤਾਰੀਫ ਕਰਦਾ ਆਪਣੇ ਕਾਬਲ ਡਾਕਟਰਾਂ ਦੀ ਟੀਮ ਦਾ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਰਹਿਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਸਰਜਰੀਆਂ ਜਿਹੜੀਆਂ ਨੇ ਇੱਥੇ ਸ਼ੁਰੂ ਹੋਣਗੀਆਂ ਉਹਨਾਂ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਆਪਣੇ ਸ਼ਹਿਰ ਦੇ ਅੰਦਰ ਹੀ ਸਾਰੀ ਫੈਸਿਲਿਟੀ ਜਿਹੜੀਆਂ ਮਿਲਣਗੀਆਂ ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਤਾਇਆ ਦਿੰਨਾ ਕਿ ਸਾਡੇ ਜਿਹੜਾ ਕਿ 10 ਸਾਲ ਤੋਂ ਸਾਡਾ ਹਸਪਤਾਲ ਇਹ ਬੰਨ ਸੀਗਾ ਸ਼ਾਇਦ ਇੱਥੇ ਮੈਂ ਹੀ 20 ਸਾਲ ਜੌਬ ਕੀਤੀ ਸੀ ਇੱਥੇ ਕਨਾਂ 12 ਸਾਲ ਤੇ ਇਹ ਪਿਛਲੇ 10 ਸਾਲ ਹਸਪਤਾਲ ਬੰਨ ਸੀਗਾ ਸਾਡੇ ਚੇਅਰਮੈਨ ਸਾਹਿਬ ਸਾਡੇ ਜਿਹੜੀ ਵਕਤ ਹਲਕੇ ਦੇ ਜਿਹੜੀ ਡੀਡੀ ਨੇ ਉਹਨਾਂ ਦੀ ਇੱਕ ਅਤਤਕ ਮਿਹਨਤ ਅੱਤਕਾ ਹੈ ਅੱਜ ਹਸਪਤਲ ਜਿਹੜਾ ਸਾਡਾ ਹਸਪਤਲ ਵਾਸੀ ਇੱਕ ਸਾਤ ਬਣਾ ਸਟਾਰਟ ਸੀਗਾ ਪਰ ਆਪਰੇਸ਼ਨ تھیਟਰ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪਤਲ ਦੀ ਜਿਹੜੀ ਸਾਡੀ ਸੀਗੀ ਮੰਗ ਸੀ ਕਿ ਸ਼ਹਿਰ ਦੀ ਮੰਗ ਸੀਵਾ ਸ਼ੁਰੂ ਹੋ ਗਈ ਹੈ ਅੱਜ ਸਾਡੇ ਥੋੜੀ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਸਰਕਾਰ ਦੇ ਇਹ ਸਾਰਾ ਸਾਡੇ ਚੇਅਰਮੈਨ ਸਾਹਿਬ ਦੀ ਮਿਹਨਤ ਸਦਕਾ ਉਹਨਾਂ ਨੇ ਅੱਜ ਸਾਡੀ ਕਿਸਮ ਦੇ ਚੇਰਮੈਨ ਸੀ ਹੈਲਥਸ ਕਾਰਪੋਰੇਸ਼ਨ ਦੇ ਹਰ ਤਰ੍ਹਾਂ ਦਾ ਇਕੁਪਮੈਂਟ ਇਨਸਟਰੂਮੈਂਟ ਪੂਰਾ ਪ੍ਰੋਪਰ ਮੋਡੂਲਰ ਥੀਏਟਰ ਸਾਡਾ ਵੈਲ ਇਕਵਿਪਡ ਥੀਏਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ ਹਰ ਤਰ੍ਹਾਂ ਦੀ ਚੀਜ਼ ਪੇਸ਼ਾਂ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਸੇ ਇਧਰੋਂ ਜਾਣ ਦੀ ਲੋੜ ਨਹੀਂ ਹੈ ਸਾਡੇ ਕੋਲ ਪੂਰੀ ਟੀਮ ਹੈ ਸਾਡੇ ਕੋਲ ਨਸੀਹਿਆ ਡਾਕਟਰ ਜਿਹੜਾ ਸਾਡੇ ਡਰਾਈਨ ਸਰਜਨ ਨੇ ਸਾਡੇ ਗਾਨੇ ਕਾਲਜ ਹਰ ਤਰ੍ਹਾਂ ਦੀ ਟੀਮ ਹਰ ਸਟਾਫ ਪੂਰਾ ਹੋ ਗਿਆ ਸਾਡਾ ਔਰ ਹਰ ਤਰ੍ਹਾਂ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਏਗੀ ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਵਾਰੀ ਮੈਂ ਇੱਕ ਕਰ ਦਾਂਗੀ ਕਿਸੇ ਤਰ੍ਹਾਂ ਦਾ ਕੋਈ ਸਰਜਰੀ कोई ट्रीटमेंट कुछ करना हूँ प्रॉपर सारे हर तरह फैसिलिटी शुरू हो गई सारी प्रॉपर ट्वेंटी फोर है इनडोर एमरजेंसी हर तरह की मैडसन फ्री मैडिसन मिलेगी हर तरह लैब फैसिलिटी थिएटर फैसिलिटी और ट्वेंटी फोर है लेबर हर हर इत हॉस्पिटल मिलेगा चौबीस घंटे स्टाफ इतने रहेगा एमरजेंसी स्टाफ रहेगा प्रॉपर जितना पहला हॉस्पिटल चल रहा है दस साल पहला उस चल रहा था फिर तरह शहर में बहुत बहुत बबार